ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ JSD Punjab media ਦੇ ਨਾਲ। ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਅੱਜ ਅਸੀਂ ਪਹੁੰਚੇ ਜੀ ਬਠਿੰਡਾ ਵਿੱਚ, ਜਿੱਥੇ ਕਿ ਵਿਰਾਸਤੀ ਢੰਗ ਨਾਲ ਕਹਿ ਲਓ ਜਾਂ ਪੁਰਾਣੇ ਸਮੇਂ ਦੇ ਢੰਗ ਨਾਲ ਇੱਕ ਵਿਆਹ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਸਾਡੇ ਵੀਰ ਜੋ ਬੜੇ ਹੀ ਸੋਹਣੇ ਤਿਆਰ ਹੋਏ ਹਨ ਤੇ ਉਸ ਤੋਂ ਇਲਾਵਾ ਸਾਡੀ ਪੰਜਾਬੀ ਮੁਟਿਆਰਾਂ ਤੇ ਉਸ ਤੋਂ ਇਲਾਵਾ ਤੁਸੀਂ ਗੱਡੀ ਦੇਖ ਸਕਦੇ ਹੋ ਜੀ, ਕਿੰਨੀ ਸੋਹਣੀ ਡੈਕੋਰੇਟ ਕੀਤੀ ਹੋਈ ਹੈ, ਜਿੱਥੇ ਅਸੀਂ ਅੱਜ ਦੇ ਸਮੇਂ ਵਿੱਚ ਵਿਆਹਾਂ ਦੇ ਵਿੱਚ ਲੱਖਾਂ ਹਜ਼ਾਰਾਂ ਦਾ ਕਹਿ ਲਓ, ਲੱਖਾਂ ਕਰੋੜਾਂ ਦਾ ਕਹਿ ਲਓ, ਖਰਚਾ ਕਰ ਰਹੇ ਹਾਂ। ਦੱਸ ਦਈਏ ਜੀ, ਨਾਨਕਾ ਮੇਲ ਇਹਦੇ ਵਿੱਚ ਜਾ ਰਿਹਾ ਹੈ ਤੇ ਇੱਕ ਲੜਕੀ ਦਾ ਵਿਆਹ ਹੈ। ਤੁਹਾਨੂੰ ਦੱਸ ਦਈਏ, ਬੜੇ ਹੀ ਪੁਰਾਣੇ ਢੰਗ ਨਾਲ ਤੁਸੀਂ ਦੇਖ ਸਕਦੇ ਹੋ ਸਾਡੀਆਂ ਭੈਣਾਂ ਜੋ ਬੜੀਆਂ ਹੀ ਸੋਹਣੀਆਂ ਤਿਆਰ ਹੋਈਆਂ ਹਨ। ਤਾਂ ਜਿੱਥੇ ਤੁਸੀਂ ਅੱਜ ਨਾਨਕਾ ਮੇਲ ਜਾ ਰਹੇ ਹੋ ਐਜ਼ ਤੇ ਲੋਕਾਂ ਦੁਆਰਾ ਵਿਆਹਾਂ ਵਿੱਚ ਬਹੁਤ ਜ਼ਿਆਦਾ ਖਰਚੇ ਕੀਤੇ ਜਾਂਦੇ ਹਨ ਤੇ ਤੁਸੀਂ ਬੜੇ ਹੀ ਸਾਦੇ ਢੰਗ ਨਾਲ ਜਾ ਰਹੇ ਹੋ, ਤੇ ਇਹਦਾ ਕੀ ਕਾਰਨ ਹੈ?
ਇਹ ਸਾਡੀ ਦੋਹਤੀ ਦਾ ਵਿਆਹ, ਸਾਨੂੰ ਬੜੀ ਚਾਅ, ਬੜੇ ਖੁਸ਼ੀਆਂ ਨਾਲ ਅਸੀਂ ਆਏ ਹਾਂ।
ਤੁਸੀਂ ਕਿੱਥੇ ਜਾ ਰਹੇ ਹੋ?
ਅਸੀਂ ਫਫੜੇ ਆਏ, ਪਿੰਡ ਫਫੜੇ ਤੋਂ ਆਏ ਹਾਂ, ਬਠਿੰਡੇ ਆਏ।
ਤੇ ਹੁਣ ਮੇਰੀ ਇੱਕ ਭੈਣ ਹੈ ਜਿਹੜੀ ਸਾਨੂੰ ਬੋਲੀਆਂ ਸੁਣਾਉਣਾ ਚਾਹੁੰਦੀ ਹੈ, ਤਾਂ ਹਾਂਜੀ, ਜ਼ਰੂਰ।
ਸਰ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ ਪੰਜਾਬੀ ਲੋਕ ਗਾਇਕਾ ਰੁਪਿੰਦਰ ਰਿੰਪੀ। ਸੋ ਮੈਨੂੰ ਵੀ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ, JSD channel ਦਾ ਬਹੁਤ ਧੰਨਵਾਦ ਕਰਦੀ ਹਾਂ ਮੈਂ। ਤੇ ਜੋ ਅਸੀਂ ਅੱਜ ਸਪੈਸ਼ਲ ਤੌਰ ਤੇ ਮੈਂ ਨਾਨਕਾ ਮੇਲ ਵਿੱਚ ਆਈ ਹਾਂ, ਸਾਡੇ ਮਨਮੋਹਨ ਸਿੰਘ ਜੀ ਫਫੜੇ ਭਾਈ ਕੇ, ਸੈਕਟਰੀ ਮਾਰਕੀਟ ਕਮੇਟੀ ਮਾਨਸਾ, ਉਹਨਾਂ ਦੀ ਜੀ। ਸੋ ਹੁਣ ਕਿਉਂਕਿ ਪਹਿਲਾਂ ਮਾਨਸਾ ਬਹੁਤ ਚਿਰ ਹੈ, ਹੁਣ ਅੱਜ ਕੱਲ੍ਹ ਇਹਨਾਂ ਦੀ ਭਿੱਖੀ ਡਿਊਟੀ ਹੈ। ਸੋ ਉਹਨਾਂ ਨੇ ਸਾਨੂੰ ਮੋਹ ਭਰਿਆ ਸੱਦਾ ਦੇ ਕੇ ਸਾਰੇ ਅਸੀਂ ਨਾਨਕਾ ਮੇਲ ਚ ਆਏ ਆਂਗੇ। ਸੋ ਵੀ ਆਹ ਖੜੇ ਇੱਧਰ, ਤੁਹਾਨੂੰ ਦਿਖਾ ਦਿੰਦੇ, ਇੱਧਰ ਕੈਮਰਾ ਮਾਰ ਦੇ। ਤੇ ਬਹੁਤ ਬਹੁਤ ਮੈਂ ਧੰਨਵਾਦ ਕਰਦੀ, ਜਿਵੇਂ ਪੁਰਾਤਨ ਸਮਾਂ, ਜਿਵੇਂ ਪੁਰਾਣੇ ਸਮੇਂ ਤੇ ਗੱਡਿਆਂ ਤੇ ਬਰਾਤਾਂ ਆਉਂਦੀਆਂ ਹੁੰਦੀਆਂ ਸੀ ਤੇ ਗੱਡਿਆਂ ਤੇ ਨਾਨਕਾ ਮੇਲ, ਜਿਵੇਂ ਪਹਿਲਾਂ ਬੋਲੀ ਵੀ ਪਾਉਂਦੇ ਹੁੰਦੇ ਸੀਗੇ, ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਕਾਸ ਤੋਂ ਆਈ ਨੀ, ਗੱਡਾ ਜਵਾਕਾਂ ਦਾ ਇੱਥੇ ਕਾਸ ਤੋਂ ਲਿਆਈ। ਪਹਿਲਾਂ ਉਦੋਂ ਬੋਲੀ ਉਦੋਂ ਸ਼ੁਰੂ ਹੋਈ ਹੋਈ ਹੈਗੀ। ਸੋ ਹੁਣ ਤੁਹਾਨੂੰ ਮੈਂ ਇੱਕ ਅੱਧੀ ਬੋਲੀ, ਗੱਡਾ ਵੀ ਤਿਆਰ ਆ ਬਿਲਕੁਲ, ਤੇ ਬਹੁਤ ਪੁਰਾਤਨ ਰੀਤੀ ਰਿਵਾਜ ਜਿਹੜਾ ਆਪਾਂ ਭੁੱਲ ਚੁੱਕੇ, ਭੁੱਲਣਾ ਨਹੀਂ ਚਾਹੀਦਾ। ਸੋ ਮੈਂ ਮਨਮੋਹਨ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੀ ਜਿਨ੍ਹਾਂ ਨੇ ਪੰਜਾਬੀ ਵਿਰਸਾ ਸੰਭਾਲ ਕੇ ਰੱਖਿਆ ਹੋਇਆ, ਕਿਉਂ ਵੀ ਜਿਹੜੇ ਰੀਤੀ ਰਿਵਾਜ ਆ ਉਹਨਾਂ ਤੇ ਖਰਚ ਵੀ ਬਹੁਤ ਜ਼ਿਆਦਾ ਕਰਨਾ ਪੈਂਦਾ ਸ਼ੌਕ ਪੂਰੇ ਕਰਨ ਵਾਸਤੇ। ਜਿਵੇਂ ਸਿਆਣੇ ਕਹਿੰਦੇ ਵੀ ਸ਼ੌਕ ਦਾ ਕੋਈ ਮੁੱਲ ਵੀ ਨਹੀਂ ਹੁੰਦਾ। ਸੋ ਮੈਂ ਤੁਹਾਡੀ ਸੇਵਾ 'ਚ ਪੇਸ਼ ਕਰਨ ਲੱਗੀ ਹਾਂ। ਆ ਗਿਆ ਨੀ ਕਹਿੰਦੇ ਮੇਲ ਨਾਨਕਾ, ਆ ਗਿਆ ਨੀ ਕਹਿੰਦੇ ਮੇਲ ਨਾਨਕਾ, ਆ ਗਿਆ ਨੀ ਕਹਿੰਦੇ ਮੇਲ ਨਾਨਕਾ, ਛਾ ਗਿਆ ਨੀ ਕਹਿੰਦੇ ਮੇਲ ਨਾਨਕਾ। ਮੇਲ ਨਾਨਕਾ ਕੀ ਕੁਝ ਲਿਆਇਆ, ਮੇਲ ਨਾਨਕਾ ਕੀ ਕੁਝ ਲਿਆਇਆ, ਲਿਆਇਆ ਛਾਪਾ ਛੱਲੇ ਵਿੱਚ ਬਠਿੰਡੇ ਦੇ, ਹੋ ਗਈ ਬੱਲੇ ਬੱਲੇ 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 ਵਿੱਚ ਬਠਿੰਡੇ ਦੇ। ਸਾਡੀ ਬਿੰਨੀ ਕੁੜੀ ਦੇ ਬਾਰ ਨੀ ਬੰਬੀਹਾ ਬੋਲੇ, ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਬੰਬੀਹੇ ਨੂੰ ਲੱਗੀਆਂ ਛੁਰੀਆਂ, ਇੱਥੇ ਖੜੀਆਂ ਵੇਖਣ ਕੁੜੀਆਂ ਨੀ ਬੰਬੀਹਾ ਬੋਲੇ।
ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ।
ਸਾਡੀ ਬਿੰਨੀ ਕੁੜੀ
ਦੇ ਬਾਹਰ ਨੀ ਬੰਬੀਹਾ ਬੋਲੇ।
ਸਾਡੀ ਬਿੰਨੀ
ਕੁੜੀ ਦੇ ਬਾਹਰ ਨੀ ਬੰਬੀਹਾ ਬੋਲੇ।
ਬੋਲੇ
ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ।
ਬੰਬੀਹੇ ਨੂੰ ਲੱਗੇ ਕੁੰਡੇ, ਇੱਥੇ ਖੜੇ ਵੇਖਦੇ
ਮੁੰਡੇ ਨੀ ਬੰਬੀਹਾ ਬੋਲੇ।
ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ।
ਅਸੀਂ ਸਰ ਜਾਣਨਾ ਚਾਹਾਂਗੇ, ਜਿੱਥੇ ਲੋਕਾਂ ਦੁਆਰਾ ਅੱਜ ਦੇ ਸਮੇਂ ਵਿੱਚ ਬਹੁਤ ਹੀ ਵਧੀਆ ਢੰਗ ਨਾਲ ਲੋਕ ਜਿਵੇਂ ਕਿ ਡੀਜੇ ਵਗੈਰਾ ਤੇ ਬਹੁਤ ਜ਼ਿਆਦਾ ਖਰਚਾ ਕਰਕੇ ਲੈ ਕੇ ਜਾਂਦੇ ਹਨ, ਤਾਂ ਤੁਸੀਂ ਵਿਰਾਸਤੀ ਢੰਗ ਨਾਲ ਨਾਨਕਾ ਮੇਲ ਜਾ ਰਹੇ ਹੋ, ਇਹਦਾ ਕੀ ਕਾਰਨ ਹੈ?
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਪਿੰਡ ਹੈ ਲੰਗਿਆਣਾ, ਨੈਬ ਸਿੰਘ ਨਾਂ ਜੀ। ਇਹ ਆਪਣੇ ਕੋਲ ਪੁਰਾਣੀ ਵਿਰਾਸਤ ਸਾਂਭ ਕੇ ਰੱਖੀ ਹੋਈ ਹੈ, ਪੁਰਾਣਾ ਵਿਰਸਾ ਆਪਣੇ ਕੋਲ ਸਾਰਾ। ਮੰਨ ਲਓ ਗੱਡਾ ਨਾਨਕਾ ਮੇਲ ਲਾਉਣ ਵਾਸਤੇ ਜੀ, ਗੱਡੀ ਆਪਣੀ 1926 ਮਾਡਲ ਹੈ, ਇੱਕ ਟਰੈਕਟਰ 68 ਮਾਡਲ ਹੈ, ਟਿੰਡਾਂ ਵਾਲਾ ਖੂਹ ਵੀ ਹੈ। ਪੁਰਾਣੀ ਵਿਰਾਸਤ ਸਾਰੀ, ਜਿੱਥੇ ਵੀ ਮਰਜ਼ੀ ਆਪਾਂ ਸਕੂਲਾਂ ਕਾਲਜਾਂ ਦੇ ਵਿੱਚ ਜਿਹੜੀ ਹੈ ਕੋਈ ਬੁੱਕ ਕਰਾਉਂਦਾ, ਆਪਾਂ ਉੱਥੇ ਲਾ ਸਕਦੇ ਹਾਂ। ਇਹ ਚੀਜ਼ ਆਪਾਂ ਸਾਂਭੀ ਹੋਈ ਹੈ। ਹਾਂਜੀ, ਅੱਗੇ ਸਵਾਲ ਕਰ ਲਓ।
ਤੇ ਬਹੁਤ ਹੀ ਵਧੀਆ ਸਰ, ਤੁਸੀਂ ਨਾਨਕਾ ਮੇਲ ਜਾ ਰਹੇ ਹੋ, ਜਿਹੜੀਆਂ ਸਾਡੀਆਂ ਭੈਣਾਂ ਬੜੀਆਂ ਸੋਹਣੀਆਂ ਤਿਆਰ ਹੋਈਆਂ ਨੇ, ਤਾਂ ਇਹ ਸਾਰੀਆਂ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਤਿਆਰ ਹੋਈਆਂ ਨੇ, ਇਹਦਾ ਕੀ ਕਾਰਨ ਹੈ? ਕਿਉਂਕਿ ਅੱਜ ਦੇ ਟਾਈਮ ਤਾਂ ਲੋਕੀ ਜੀਨਸ ਕਹਿ ਲਓ, ਕਿੰਨਾ ਕੁਛ ਪਾ ਕੇ ਆਉਂਦੇ, ਤੁਸੀਂ ਆਹ ਪੰਜਾਬੀ ਸੱਭਿਆਚਾਰ ਵਿੱਚ ਰੈਡੀ ਹੋ ਕੇ ਜਾ ਰਹੇ ਹੋ।
ਹਾਂਜੀ, ਇਹ ਨਾ ਅੱਜ ਜਿਹੜਾ ਫਫੜੇ ਤੋਂ ਜਿਹੜਾ ਨਾਨਕਾ ਮੇਲ ਬੁੱਕ ਹੋਇਆ, ਬਠਿੰਡੇ ਸ਼ਹਿਰ ਦੇ ਵਿੱਚ ਅਸੀਂ ਆਏ ਹਾਂ। ਫਫੜੇ ਵਾਲਿਆਂ ਨੇ ਬਹੁਤ ਵਧੀਆ ਪੁਰਾਣੇ ਵਿਰਸੇ ਢੰਗ ਦੇ ਨਾਲ, ਤਰੀਕੇ ਦੇ ਨਾਲ ਇਹਨਾਂ ਨੇ ਪੂਰੇ ਲਹਿੰਗੇ, ਪੁਰਾਣਾ ਵਿਰਸਾ ਪੂਰਾ ਯਾਨੀ ਕਿ ਹਾਰ ਸ਼ਿੰਗਾਰ ਲਾ ਕੇ ਆਏ ਆ। ਬਹੁਤ ਖੁਸ਼ੀ ਹੋਈ ਆ ਦਾਸ ਨੂੰ, ਕਿਉਂ ਮੈਂ ਇਸ ਚੀਜ਼ ਨਾਲ ਜੁੜਿਆ ਹੋਇਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹ ਪੁਰਾਣੀ ਵਿਰਾਸਤ ਨਾਲ ਜੁੜੇ ਇਹਨਾਂ।
ਤਾਂ ਬਹੁਤ ਹੀ ਵਧੀਆ ਜੀ, ਅਸੀਂ ਤੁਹਾਨੂੰ ਦਿਖਾਇਆ। ਤਾਂ ਅੱਜ ਤੁਹਾਨੂੰ ਦਿਖਾਉਣੇ ਆ ਜੀ ਜਿਹੜੀਆਂ ਸਾਡੀਆਂ ਪੰਜਾਬੀ ਮੁਟਿਆਰਾਂ ਕਿਸ ਤਰ੍ਹਾਂ ਤਿਆਰ ਹੋਈਆਂ ਨੇ। ਤਾਂ ਤੁਹਾਨੂੰ ਇਹ ਵੀ ਦਿਖਾ ਦਈਏ ਕਿ ਜਿਹੜੀਆਂ ਸਾਡੀ ਪੰਜਾਬੀ ਮੁਟਿਆਰਾਂ ਨੇ ਉਹਨਾਂ ਦੁਆਰਾ ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਸੀਂ ਆਹ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰੀ, ਮਤਲਬ ਫੁੱਲੀ ਡਿਜ਼ਾਈਨਡ, ਬਹੁਤ ਹੀ ਪਿਆਰੀ। ਨਾਲ ਦੇਖੋ ਕਿ ਪਰਾਂਦਾ ਪਾਇਆ ਹੋਇਆ ਮੇਰੀ ਭੈਣ ਨੇ ਤੇ ਉਹਨਾਂ ਨੇ ਤਵੀਤੀਆਂ ਪਾਈਆਂ ਹੋਈਆਂ, ਨਾਲ ਤੁਸੀਂ ਲਹਿੰਗੇ ਦੇਖ ਸਕਦੇ ਹੋ। ਪੂਰਾ ਪੰਜਾਬੀ ਸੱਭਿਆਚਾਰ ਅੱਜ ਤੋਂ ਲਾ ਲਓ 50-60 ਸਾਲ ਪਹਿਲਾਂ ਦੀ। ਅੱਜ ਤੁਸੀਂ ਮਤਲਬ ਐਜ਼ ਅ ਨਾਨਕਾ ਮੇਲ ਬਠਿੰਡੇ ਆਏ ਹੋ, ਤਾਂ ਮਤਲਬ ਤੁਸੀਂ ਬੜਾ ਸੋਹਣਾ ਰੈਡੀ ਹੋ ਕੇ ਆਏ ਹੋ, ਤੇ ਇਹਦਾ ਕੀ ਕਾਰਨ ਹੈ ਕਿ ਤੁਸੀਂ ਵਿਰਾਸਤੀ ਢੰਗ ਨਾਲ ਆਏ ਹੋ?
ਬੜਾ ਵਧੀਆ ਲੱਗ ਰਿਹਾ ਹੈ ਜੀ। ਅੱਜ ਮੇਰੀ ਭਾਣਜੀ ਦੀ ਮੈਰਿਜ ਹੈ ਤੇ ਅਸੀਂ ਮਤਲਬ ਨਾਨਕਾ ਮੇਲ ਜਿਹੜਾ ਪੂਰਾ ਪੁਰਾਣੇ ਸੱਭਿਆਚਾਰ ਨਾਲ, ਜਿਵੇਂ ਪੁਰਾਣਾ ਸੱਭਿਆਚਾਰ ਹੁੰਦਾ ਜਿਹੜਾ ਅਲੋਪ ਹੁੰਦਾ ਜਾ ਰਿਹਾ ਹੈ, ਉਹਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ। ਸਾਨੂੰ ਬੜੀ ਖੁਸ਼ੀ ਹੈ। ਮੇਰੀ ਭਾਣਜੀ ਖੁਸ਼ਕਿਰਨਦੀਪ ਕੌਰ, daughter of late Shri Harbans Singh Gani, ਉਹਨਾਂ ਦੀ ਬੇਟੀ ਦੀ ਅੱਜ ਮੈਰਿਜ ਹੈ ਤੇ ਅਸੀਂ ਉਹ 'ਚ ਬੜੀ ਮਤਲਬ ਨਾਨਕਾ ਮੇਲ ਹੈ, ਬੜੀ ਧੂਮ ਧਾਮ ਨਾਲ ਨਾਨਕਾ ਮੇਲ ਪੂਰਾ ਸਜ ਧਜ ਕੇ ਆਇਆ ਹੈ, ਜਿਹਤੋਂ ਮਤਲਬ ਇਹ ਪਤਾ ਲੱਗੇ ਵੀ ਜਿਹੜਾ ਪੁਰਾਣਾ ਸੱਭਿਆਚਾਰ ਹੈ ਜੋ ਅਲੋਪ ਹੁੰਦਾ ਜਾ ਰਿਹਾ ਹੈ, ਵੀ ਉਹ ਕੀ ਹੁੰਦਾ ਹੈ ਤੇ ਉਹ ਕਿਸ ਤਰ੍ਹਾਂ ਹੁੰਦਾ ਹੈ। ਤੇ ਇਹਦੇ ਵੱਲੋਂ ਸਾਨੂੰ ਇੱਕ ਮਤਲਬ ਆਮ ਪਬਲਿਕ ਨੂੰ ਇੱਕ ਮੈਸੇਜ ਦੇ ਤੌਰ ਤੇ ਵੀ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜਾ ਪੁਰਾਣਾ ਸਾਡਾ ਸੱਭਿਆਚਾਰ ਹੈ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਹੈ। ਸਾਨੂੰ ਇਸ ਦੀ ਬਹੁਤ ਖੁਸ਼ੀ ਹੈ।
ਤਾਂ ਬਹੁਤ ਹੀ ਵਧੀਆ ਜੀ, ਅਸੀਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਸਾਡੇ ਵੀਰ ਜੀ ਉਹਨਾਂ ਨੇ ਦੱਸਿਆ ਕਿ ਜਿਹੜਾ ਪੁਰਾਣਾ ਸੱਭਿਆਚਾਰ ਸਾਡਾ ਅਲੋਪ ਹੋ ਚੁੱਕਿਆ ਸੀ, ਅੱਜ ਜਿਹੜੀ ਬਰਾਤ ਲੈ ਕੇ ਆਇਆ, ਮਤਲਬ ਜਿਹੜਾ ਨਾਨਕਾ ਮੇਲ ਲੈ ਕੇ ਆਇਆ, ਉਹਦੇ ਦੁਆਰਾ ਕੀ ਆਪਣੇ ਜਿਹੜਾ ਪੁਰਾਣਾ ਸੱਭਿਆਚਾਰ ਉਹਨੂੰ ਯਾਦ ਕਰਵਾ ਰਹੇ ਨੇ। ਇੱਕ ਸਾਡਾ ਵੀਰ ਜੋ ਕਿ ਕੈਂਠੇ ਨਾਲ ਬੜਾ ਹੀ ਪਿਆਰਾ ਲੱਗ ਰਿਹਾ, ਬੜਾ ਸੋਹਣਾ ਲੱਗ ਰਿਹਾ ਸੀ, ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰੇ, ਤੁਸੀਂ ਅੱਜ ਨਾਨਕਾ ਮੇਲ ਚ ਆਏ ਹੋ, ਤੁਸੀਂ ਬੜੇ ਸੋਹਣੇ ਲੱਗ ਰਹੇ ਹੋ, ਬੜੇ ਪਿਆਰੇ ਲੱਗ ਰਹੇ ਹੋ, ਤਾਂ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਹੈ?
ਸਭ ਤੋਂ ਪਹਿਲਾਂ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅੱਛਾ ਲੱਗ ਰਿਹਾ ਜੀ। ਮੈਂ ਤੇ ਮੇਰੇ ਵਾਈਫ ਅਸੀਂ ਦੋਨੋਂ ਨਿਊਜ਼ੀਲੈਂਡ ਤੋਂ ਆਏ ਹਾਂ ਜੀ ਤੇ ਬੜੇ ਟਾਈਮ ਬਾਅਦ ਘੱਟੋ ਘੱਟ ਮਤਲਬ ਵੀ ਇਦਾਂ ਦਾ ਅਟਾਇਰ ਪਾਇਆ ਜੀ, ਤਾਂ ਬਹੁਤ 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 ਅੱਛਾ ਲੱਗ ਰਿਹਾ ਹੈ।
ਭੂਆ ਜੀ ਦੀ ਬੇਟੀ ਦਾ ਵਿਆਹ ਆ, ਅਸੀਂ ਉਹ ਅਟੈਂਡ ਕਰਨ ਲਈ ਸਪੈਸ਼ਲੀ ਆਏ ਆ ਤੇ ਹਾਂਜੀ, ਤੇ ਵਿਆਹ ਲਈ ਸਪੈਸ਼ਲੀ ਆਏ ਆ। ਤੇ ਆ ਜਾਗੋ ਦਾ ਸਾਨੂੰ ਪਹਿਲਾਂ ਪਤਾ ਸੀਗਾ ਕਿ ਇੰਨਾ ਵਧੀਆ ਕਰ ਰਹੇ ਆ ਤੇ ਸਾਡਾ ਪੱਕਾ ਮਨ ਸੀਗਾ ਕਿ ਇਹ ਜ਼ਰੂਰ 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 ਅਟੈਂਡ ਕਰਨਾ, ਮਿਸ ਨਹੀਂ ਕਰਨਾ। ਤੇ ਐਦਾਂ ਤਿਆਰ ਹੋ ਕੇ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਸਾਰਿਆਂ ਨਾਲ ਨਾਨਕਾ ਮੇਲ ਨਾਲ ਅਸੀਂ ਆਏ ਆ, ਧੁੰਮਾਂ ਪਾਉਣੀਆਂ ਜਾ ਕੇ ਬਸ।
ਤਾਂ ਬਹੁਤ ਹੀ ਵਧੀਆ ਜੀ, ਸਾਨੂੰ ਦੱਸਿਆ ਕਿ ਬਾਹਰ ਤੋਂ ਨਿਊਜ਼ੀਲੈਂਡ ਤੋਂ ਆਇਆ, ਫੋਰਨ ਤੋਂ ਆਉਣ ਦੇ ਕਾਰਨ ਆਉਣ ਦੀ ਬਜਾਏ ਵੀ ਦੇਖ ਸਕਦੇ ਹੋ ਕਿ ਇਹਨਾਂ ਨੇ ਬਹੁਤ ਹੀ ਵਧੀਆ ਜਿਹੜਾ ਸਾਡਾ ਵਿਰਾਸਤੀ ਢੰਗ ਹੈ ਕਹਿ ਲਓ ਜਾਂ ਸੱਭਿਆਚਾਰ ਢੰਗ ਹੈ, ਉਹਨੂੰ ਆਪਣੇ ਲੁੱਕ 'ਚ ਦਿਖਾਇਆ ਹੋਇਆ ਹੈ। ਤਾਂ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸਰ।
ਵੀਰ ਜੀ, ਅੱਜ ਤੁਸੀਂ ਮਤਲਬ ਸੱਭਿਆਚਾਰਕ ਢੰਗ ਨਾਲ ਨਾਨਕਾ ਮੇਲ ਆਏ ਹੋ ਤਾਂ ਤੁਹਾਨੂੰ ਕਿਦਾਂ ਦਾ ਲੱਗ ਰਿਹਾ?
ਅਸੀਂ ਪਸੰਦ ਹੀ ਪੁਰਾਣਾ ਕਲਚਰ ਕਰਦੇ ਹਾਂ ਜੀ, ਤੇ ਉੱਦਾਂ ਹੀ ਅਸੀਂ ਸੋਚਿਆ ਵੀ ਸੋ ਇਹ ਚੀਜ਼ ਨੂੰ ਦੁਬਾਰਾ ਵਾਤਾਵਰਨ ਦੇ ਵਿੱਚ ਲਿਆਤਾ ਜਾਵੇ।
ਤਾਂ ਬਹੁਤ ਹੀ ਵਧੀਆ ਵੀਰ ਨੇ ਦੱਸਿਆ ਕਿ ਜਿਹੜਾ ਸਾਡਾ ਪੁਰਾਣਾ ਸੱਭਿਆਚਾਰ ਜਿਹੜਾ ਸਾਡੇ ਦੁਆਰਾ ਮਤਲਬ ਜਿਹਨੂੰ ਭੁਲਾਇਆ ਜਾ ਰਿਹਾ ਹੈ, ਸਿਰਫ ਉਹਨੂੰ ਯਾਦ ਕਰਵਾਉਣ ਵਾਸਤੇ ਅਸੀਂ ਉਸ ਨੂੰ ਉਸ ਟਾਈਮ ਨੂੰ ਵਾਪਸ ਲਿਆਉਣ ਵਾਸਤੇ ਜਿਹੜਾ ਇਹਨਾਂ ਦੁਆਰਾ ਜਿਹੜਾ ਪੁਰਾਣੇ ਢੰਗ ਨਾਲ ਜਿਹੜਾ ਕਹਿ ਸਕਦੇ ਹਾਂ ਕਿ ਇਹ ਨਾਨਕਾ ਮੇਲ ਲਿਆਂਦਾ ਗਿਆ ਹੈ। ਤਾਂ ਇਹਦੀ ਇੱਦਾਂ ਦੀਆਂ ਅਪਡੇਟਸ ਲੈ ਕੇ ਤੁਹਾਡੇ ਰੂਪ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ ਜੀ।
ਵੀਰ ਜੀ, ਅੱਜ ਤੁਸੀਂ ਮਤਲਬ ਪੁਰਾਣੇ ਢੰਗ ਨਾਲ ਜਿਹੜੀ ਆਪਣੀ ਕਹਿ ਸਕਦੇ ਨਾਨਕਾ ਮੇਲ ਲੈ ਕੇ ਜਾ ਰਹੇ ਹੋ, ਤੁਹਾਨੂੰ ਕਿਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਪੁਰਾਣੇ ਸਮੇਂ ਨੂੰ ਯਾਦ ਕਰਕੇ ਅੱਗੇ ਹੁੰਦਾ ਹੀ ਇਹ ਚੀਜ਼ਾਂ ਜੀ। ਬਹੁਤ ਵਧੀਆ ਲੱਗ ਰਿਹਾ ਜੀ।
ਤੇ ਸਰ, ਅੱਜ ਦੇ ਟਾਈਮ 'ਚ ਲੋਕੀ ਡੀਜੇ ਵਗੈਰਾ ਲੈ ਕੇ ਜਾਂਦੇ, ਉਦਾਂ ਦੀ ਫਜ਼ੂਲ ਖਰਚੀ ਕਰਦੇ, ਤੁਸੀਂ ਉਹਦੇ ਬਜਾਏ ਤੁਸੀਂ ਇਹਨੂੰ ਕਿਉਂ ਚੂਜ਼ ਕੀਤਾ?
ਐਸੇ ਕਰਕੇ ਕੀਤਾ ਜੀ, ਮਿਊਜ਼ਿਕ ਕਰਕੇ। ਊਂ ਵੀ ਲੋਕ ਅਟੈਕ ਦੇ ਮਰੀਜ਼ ਜ਼ਿਆਦੇ ਨੇ, ਉਹਦੇ ਕਰਕੇ ਇਹ ਵਧੀਆ ਚੀਜ਼ ਹੈ ਜੀ, ਨਾਲੇ ਪੰਜਾਬੀ ਵਿਰਸਾ ਜੀ, ਪੁਰਾਣਾ ਵਿਰਸਾ ਜੀ ਆਪਣਾ, ਹਾਂ ਜੀ, ਤਾਂ ਕਰਕੇ।
ਤਾਂ ਬਹੁਤ ਹੀ ਵਧੀਆ ਜੀ, ਅਸੀਂ ਤੁਹਾਨੂੰ ਬਹੁਤ ਹੀ ਪੁਰਾਣੀ ਯਾਦ ਕਰਵਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਜੀ ਜਿਹੜੇ ਸਾਡੇ ਮਤਲਬ ਜਿਹੜਾ ਉਹ ਕਿਹਨੂੰ ਕੀ ਬੋਲ ਰਿਹਾ।
ਤਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ, ਜਿਹੜਾ ਉਹਨਾਂ ਦੁਆਰਾ ਨਾਨਕਾ ਮੇਲ ਜਾ ਰਿਹਾ, ਉਹਨਾਂ ਦੁਆਰਾ ਗੱਡੀ ਦੇ ਅੱਗੇ ਬਲਦ ਲਗਾਏ ਜਾ ਚੁੱਕੇ ਹਨ। ਤਾਂ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜਿਹੜਾ ਸਾਰਾ ਨਾਨਕਾ ਮੇਲ ਆ, ਉਹਦੇ ਵਿੱਚ ਬੈਠ ਕੇ ਜਾਣ ਲਈ ਤਿਆਰ ਹੈ ਜੀ। ਤਾਂ ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਵਧੀਆ ਜਿਹੜੀ ਅੱਜ ਤੋਂ ਕਈ ਸੌ ਸਾਲ, ਮਤਲਬ ਕਈ ਸਦੀਆਂ ਪਹਿਲਾਂ ਲੋਕ ਇਸ ਤਰੀਕੇ ਨਾਲ ਜਿਹੜੇ ਕਿ ਨਾਨਕਾ ਮੇਲ ਲੈ ਕੇ ਜਾਂਦੇ ਹੁੰਦੇ ਸੀਗੇ, ਤਾਂ ਅੱਜ ਇਹਨਾਂ ਦੁਆਰਾ ਜਿਹੜੀ ਬਹੁਤ ਹੀ ਪੁਰਾਣੀ ਯਾਦ ਸੀ, ਉਹਨੂੰ ਸਾਨੂੰ ਦੇਖ ਕੇ ਉਹ ਪੁਰਾਣੀ ਯਾਦ ਵਾਪਸ ਆ ਰਹੀ ਸੀ। ਤੇ ਇਹਨਾਂ ਦਾ ਇਹ ਰੀਜ਼ਨ ਸੀਗਾ ਕਿ ਜਿਹੜੇ ਇਸ ਤਰੀਕੇ ਨਾਲ ਜਿਹੜਾ ਸਾਡਾ ਪੁਰਾਣੇ ਸੱਭਿਆਚਾਰ ਅਸੀਂ ਭੁੱਲ ਚੁੱਕੇ ਹਾਂ, ਉਹਨੂੰ ਇਹ ਵਾਪਸ ਲਿਆਉਣਾ ਚਾਹੁੰਦੇ ਸੀ। ਜਿਹੜਾ ਆਪਾਂ ਫਜ਼ੂਲ ਖਰਚੀਆਂ ਕਰਦੇ ਹਾਂ ਵਿਆਹਾਂ ਵਿੱਚ, ਡੀਜੇ ਵਗੈਰਾ ਤੇ ਬਹੁਤ ਹੀ ਜ਼ਿਆਦਾ ਫਜ਼ੂਲ ਖਰਚੀਆਂ ਕਰਦੇ ਹਾਂ, ਉਹਦੇ ਬਜਾਏ ਉਹਨਾਂ ਨੇ ਇਸ ਚੀਜ਼ ਨੂੰ ਚੂਜ਼ ਕੀਤਾ ਤਾਂ ਕਿ ਉਹ ਆਪਣਾ ਜਿਹੜਾ ਪੁਰਾਣਾ ਸੱਭਿਆਚਾਰ ਉਹਨੂੰ ਵਾਪਸ ਲਿਆ ਸਕਣ। ਤਾਂ ਅੱਜ ਅਸੀਂ ਤੁਹਾਨੂੰ ਦਿਖਾਈ ਜੀ ਪੁਰਾਣੇ ਸਮੇਂ ਦੇ ਇੱਕ ਨਾਨਕਾ ਮੇਲ, ਜੋ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਦੱਸ ਰਹੀ ਹੈ। ਅੱਜ ਦੇ ਸਮੇਂ ਦੇ ਵਿੱਚ ਜਿੱਥੇ ਲੋਕ ਡੀਜਿਆਂ ਤੇ ਕਹਿ ਲਓ ਜਾਂ ਫਜ਼ੂਲ ਖਰਚਿਆਂ ਵਿੱਚ ਬਹੁਤ ਹੀ ਜ਼ਿਆਦਾ ਪੈਸਾ ਵੇਸਟ ਕਰਦੇ ਨੇ ਐਜ਼ ਅ ਨਾਨਕਾ ਮੇਲ, ਤੇ ਇਹਨਾਂ ਦੁਆਰਾ ਬੜੇ ਹੀ ਸਾਦੇ ਢੰਗ ਨਾਲ ਪੁਰਾਣੇ ਸਮੇਂ ਦੇ ਤਰੀਕੇ ਨਾਲ ਬਲਦਾਂ ਦੇ ਗੱਡਾ ਜੋੜ ਕੇ ਦੇਖ ਸਕਦੇ ਹੋ ਕਿੰਨੇ ਸੋਹਣੇ ਤਰੀਕੇ ਨਾਲ ਬਰਾਤ ਲਿਜਾਈ ਜਾ ਰਹੀ ਹੈ। ਤੇ ਸਾਡੇ ਵੀਰ ਕਿੰਨੇ ਸੋਹਣੇ ਤਿਆਰ ਹੋਏ ਸੀ, ਸਾਡੀਆਂ ਭੈਣਾਂ ਘੱਗਰੇ ਪਾ ਕੇ ਬੜੇ ਹੀ ਧੂਮਧਾਮ ਨਾਲ ਜਾ ਰਹੀਆਂ ਸੀ। ਐਦਾਂ ਦੀਆਂ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ JSD Punjab media. Video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।